Our YouTube channel Learning Lab for Study. ਅੱਜ ਦੀ ਵੀਡੀਓ ਆ B A third semester Guru Nanak Dev University ਦੇ ਸਟੂਡੈਂਟਸ, ਸੋਸ਼ੀਓਲੋਜੀ ਦਾ ਟੌਪਿਕ ਆ। ਪਹਿਲੇ ਟੌਪਿਕ ਦੇ ਵਿੱਚ ਆਪਾਂ Indian Society ਕੀਤੀ ਸੀ, ਇਸ ਵਿੱਚ ਆਪਾਂ ਕਰਾਂਗੇ ਸੁਸਾਇਟੀ ਇਨ ਇੰਡੀਆ, ਠੀਕ ਹੈ। ਸੈਕਿੰਡ ਟੌਪਿਕ ਸਾਡਾ ਸੈਕਸ਼ਨ ਏ ਦਾ, ਇਹਦੇ ਵਿੱਚ ਆ ਫਾਰਮਸ, ਯਾਨੀ ਕਿ ਰੂਰਲ, ਅਰਬਨ ਤੇ ਟ੍ਰਾਈਬਲ, ਤਿੰਨ ਤਰ੍ਹਾਂ ਦੀਆਂ ਜਿਹੜੀਆਂ ਸੁਸਾਇਟੀਆਂ ਨੇ, ਉਹਨਾਂ ਦੇ meaning, characteristics and a changing pattern, ਤਿੰਨੇ ਜਿਹੜੇ ਨੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਜੇਕਰ ਵੀਡੀਓ ਹੈਲਪਫੁਲ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਸਭ ਤੋਂ ਪਹਿਲੇ ਆ ਭਾਰਤੀ ਸਮਾਜ ਦੇ ਰੂਪ, ਪੇਂਡੂ, ਸ਼ਹਿਰੀ ਤੇ ਕਬਾਇਲੀ, ਠੀਕ ਹੈ। ਤਿੰਨ ਤਰ੍ਹਾਂ ਦੇ ਆ ਭਾਰਤੀ ਸਮਾਜ, ਪੇਂਡੂ, ਸ਼ਹਿਰੀ ਤੇ ਕਬਾਇਲੀ। ਸਭ ਤੋਂ ਪਹਿਲਾਂ ਭੂਮਿਕਾ। ਭਾਰਤ ਕੀ ਇੱਕ ਵਿਸ਼ਾਲ ਦੇਸ਼ ਹੈ ਜਿਸ ਵਿੱਚ ਸਮਾਜਿਕ ਵਿਭਿੰਨਤਾ ਬਹੁਤ ਜ਼ਿਆਦਾ ਹੈ। ਇੱਥੇ ਪੇਂਡੂ, ਸ਼ਹਿਰੀ ਤੇ ਕਬਾਇਲੀ ਤਿੰਨ ਮੁੱਖ ਰੂਪਾਂ ਦੇ ਸਮਾਜ ਜਿਹੜੇ ਮੌਜੂਦ ਨੇ। ਹਰ ਰੂਪ ਦੀ ਆਪਣੀ ਵਿਲੱਖਣਤਾ, ਆਪਣੀ ਜੀਵਨ ਸ਼ੈਲੀ ਹੁੰਦੀ, ਆਪਣਾ ਰਿਵਾਜ ਹੁੰਦੇ ਨੇ, ਆਪਣੇ ਵਿਕਾਸ ਦਾ ਜਿਹੜਾ ਪੈਟਰਨ ਆ ਉਹ ਅਲੱਗ-ਅਲੱਗ ਹੁੰਦਾ। ਇਹ ਤਿੰਨ ਰੂਪ ਨੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਹਨ ਅਤੇ ਸਮੇਂ ਦੇ ਨਾਲ ਜਿਹੜਾ ਆ ਬਦਲ ਰਹੇ ਨੇ, ਠੀਕ ਹੈ। ਸਭ ਤੋਂ ਪਹਿਲੇ ਹੁਣ ਆਪਾਂ ਡਿਸਕਸ ਕਰਾਂਗੇ ਪੇਂਡੂ ਸਮਾਜ, ਠੀਕ ਹੈ। ਆਖਿਰਕਾਰ ਪੇਂਡੂ ਸਮਾਜ ਜਿਹੜਾ ਆ ਉਹ ਹੈ ਕੀ? ਪੇਂਡੂ ਸਮਾਜ ਉਹ ਹੁੰਦਾ ਆ ਜੋ ਪਿੰਡਾਂ ਦੇ ਵਿੱਚ ਵੱਸਦਾ ਆ, ਖੇਤੀਬਾੜੀ ਦੇ ਉੱਤੇ ਲਗਭਗ ਆਧਾਰਿਤ ਹੁੰਦਾ ਆ। ਇੱਥੇ ਕੀ ਆ, ਜੀਵਨ ਜਿਹੜਾ ਕੁਦਰਤ ਦੇ ਨਾਲ ਜੁੜਿਆ ਹੁੰਦਾ, ਠੀਕ ਹੈ, ਲਾਈਕ ਆ ਦੇਸੀ, ਠੀਕ ਹੈ। ਮਤਲਬ ਇਹ ਪ੍ਰੋਪਰ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਈਏ, ਇਹ ਨੇਚਰ ਦੇ ਨੇਚਰ ਲਵਰ ਹੁੰਦੇ ਨੇ, ਠੀਕ ਹੈ। ਇਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਆਪਸੀ ਭਾਈਚਾਰਾ, ਆਪਸੀ ਸਾਂਝ ਜਿਹੜੀ ਆ ਉਹ ਪੇਂਡੂ ਸਮਾਜ ਨੂੰ ਦਰਸਾਉਂਦੀ ਹੈ। ਜੇਕਰ ਗੱਲ ਕੀਤੀ ਜਾਵੇ ਇਸ ਦੀਆਂ ਵਿਸ਼ੇਸ਼ਤਾਵਾਂ ਦੀ, ਤਾਂ ਖੇਤੀਬਾੜੀ ਕੇਂਦਰਿਤ ਅਰਥ ਵਿਵਸਥਾ ਹੁੰਦੀ ਹੈ, ਯਾਨੀ ਕਿ ਇਹਦੇ ਵਿੱਚ ਜਿਹੜੀ ਵੱਡੀ ਭਾਗੀਦਾਰੀ ਹੁੰਦੀ ਆ ਉਹ ਕਿਸਾਨਾਂ ਦੀ ਹੁੰਦੀ ਹੈ। ਪਰਿਵਾਰਕ ਜੀਵਨ ਸਾਂਝੇ ਪਰਿਵਾਰ ਤੇ ਰਿਸ਼ਤੇਦਾਰੀ ਪ੍ਰਣਾਲੀ ਦਾ ਬੋਲਬਾਲਾ ਹੁੰਦਾ ਹੈ। ਰਿਵਾਜ ਦੇ ਧਾਰਮਿਕ ਵਿਸ਼ਵਾਸ, ਸਮਾਜਿਕ ਜੀਵਨ ਰਵਾਇਤੀ ਦੇ ਅਧੀਨ ਸਰਲ ਜੀਵਨ ਹੁੰਦਾ, ਲੋਕਾਂ ਦੀਆਂ ਜ਼ਰੂਰਤਾਂ ਘੱਟ ਹੁੰਦੀਆਂ ਨੇ, ਜੀਵਨ ਦੀ ਜਿਹੜੀ ਸਾਦਗੀ ਪ੍ਰਧਾਨ ਹੁੰਦਾ। ਸਮਾਜਿਕ ਏਕਤਾ, ਆਪਸੀ ਜਾਣ ਪਛਾਣ ਤੇ ਸਹਿਯੋਗ ਵਾਲਾ ਜੀਵਨ ਹੁੰਦਾ। ਇਹਦੇ ਵਿੱਚ ਬਦਲਦਾ ਕੀ ਪਿਆ? ਇਹਦੇ ਵਿੱਚ ਚੇਂਜਿੰਗ ਪੈਟਰਨ ਕੀ ਆ ਕਿ ਹਰੇਕ ਪਿੰਡ ਦੇ ਵਿੱਚ ਸਿੱਖਿਆ ਦਾ ਫੈਲਾਅ, ਠੀਕ ਹੈ। ਪਹਿਲੇ ਕੀ ਸੀ ਕਿ ਪੇਂਡੂ ਸਮਾਜ ਦੇ ਵਿੱਚ ਜਿਹੜਾ ਸੀ ਸਿੱਖਿਆ ਪ੍ਰਣਾਲੀ ਜਿਹੜੀ ਸੀ ਉਹ ਬਹੁਤ ਘੱਟ ਹੁੰਦੀ ਸੀ, ਪਰ ਹੁਣ ਕੀ ਆ, ਸਿੱਖਿਆ ਦਾ ਫੈਲਾਵਾ, ਖੇਤੀ ਦੇ ਵਿੱਚ ਆਧੁਨਿਕ ਮਸ਼ੀਨਰੀ। ਜਿਵੇਂ ਪਹਿਲੇ ਕੀ ਸੀ, ਬਲਦਾਂ ਦੀ ਵਰਤੋਂ ਦੇ ਨਾਲ ਜਿਹੜਾ ਖੇਤੀ ਕੀਤੀ ਜਾਂਦੀ ਸੀ, ਪਰ ਹੁਣ ਕੀ ਆ, ਕਿਰ ਜਿਹੜੀਆਂ ਨੇ ਕਿਰਪਾਨਾਂ, ਟਰੈਕਟਰ ਵਗੈਰਾ ਜਿਹੜੇ ਨੇ, ਉਹ ਅੱਜ ਕੱਲ੍ਹ ਆਮ ਹੀ ਆ ਗਏ ਨੇ, ਜਿਸ ਕਰਕੇ ਕੀ ਹੈ, ਖੇਤੀ ਦੇ ਵਿੱਚ ਮਸ਼ੀਨਰੀ ਦੀ ਵਰਤੋਂ ਵਧੀ। ਮੋਬਾਇਲ, ਇੰਟਰਨੈਟ ਦੇ ਸ਼ਹਿਰੀ ਸੰਪਰਕ ਨਾਲ ਸੋਚ ਦੇ ਵਿੱਚ ਬਦਲਾਅ ਆਇਆ, ਠੀਕ ਹੈ। ਕਲਾਵਾਂ, ਤਿਉਹਾਰਾਂ ਅਤੇ ਪਰੰਪਰਾਵਾਂ ਅਤੇ ਆਧੁਨਿਕਤਾ ਦਾ ਵੀ ਅਸਰ ਪਿਆ, ਠੀਕ ਹੈ। ਉਸ ਤੋਂ ਸਾਡਾ ਨੈਕਸਟ ਟੋਪਿਕ ਹੈ ਸ਼ਹਿਰੀ ਸਮਾਜ, ਕਿ ਆਖਿਰਕਾਰ ਸ਼ਹਿਰੀ ਸਮਾਜ ਜਿਹੜਾ ਆ ਹੁੰਦਾ ਕੀ ਹੈ। ਅਰਥ ਕੀ ਹੈ ਕਿ ਸ਼ਹਿਰੀ ਸਮਾਜ ਉਹ ਕੀ ਹੁੰਦਾ ਜੋ ਸ਼ਹਿਰਾਂ ਦੇ ਵਿੱਚ ਵਸਦਾ ਆ, ਉਦਯੋਗ, ਵਪਾਰ ਅਤੇ ਨੌਕਰੀਆਂ ਦੇ ਉੱਤੇ ਆਧਾਰਿਤ ਹੁੰਦਾ। ਇਹਨਾਂ ਦੀ ਵਿਸ਼ੇਸ਼ਤਾ ਕੀ ਹੁੰਦੀ ਆ ਕਿ ਇਹਨਾਂ ਦੇ ਉਦਯੋਗ ਅਤੇ ਵਪਾਰ ਜਿਹੜੇ ਨੇ, ਇਹ ਮੁੱਖ ਧੰਦੇ ਹੁੰਦੇ ਨੇ, ਠੀਕ ਹੈ। ਲੋਕ ਆਪਣੀ ਨਿੱਜੀ ਜ਼ਿੰਦਗੀ ਦੇ ਉੱਤੇ ਧਿਆਨ ਦਿੰਦੇ ਨੇ, ਵਿਅਕਤੀਵਾਦ, ਇੰਡੀਵਿਜੂਅਲਿਜ਼ਮ, ਡਿਵਰਸਿਟੀ, ਵੱਖ-ਵੱਖ ਧਰਮਾਂ, ਜਾਤੀਆਂ ਅਤੇ ਸੱਭਿਆਚਾਰ ਦੇ ਲੋਕ ਹੁੰਦੇ ਨੇ। ਸਿੱਖਿਆ ਅਤੇ ਰੁਜ਼ਗਾਰ ਨਾਲ ਉੱਚਾ ਦਰਜਾ ਪ੍ਰਾਪਤ ਕਰਨ ਦਾ ਮੌਕਾ ਹੁੰਦਾ, because ਇੱਥੇ ਕੀ ਹੁੰਦੀ ਹੈ, ਸੋਸ਼ਲ ਮੋਬਿਲਿਟੀ ਹੁੰਦੀ ਹੈ। ਜੀਵਨ ਦੀ ਜਟਿਲਤਾ, ਉੱਚਾ ਮੁਕਾਬਲਾ, ਤੇਜ਼ ਗਤੀ ਦਾ ਜੀਵਨ ਹੁੰਦਾ ਹੈ। ਇੱਥੇ ਬਦਲਦਾ ਕੀ ਪਿਆ? ਸ਼ਹਿਰਾਂ ਦੇ ਵਿੱਚ ਮੈਟਰੋਪੋਲੀਟਨ ਸੱਭਿਆਚਾਰ ਦਾ ਵਿਕਾਸ ਹੁੰਦਾ ਪਿਆ, ਗਲੋਬਲਾਈਜੇਸ਼ਨ ਅਤੇ ਪੱਛਮੀ ਪ੍ਰਭਾਵ ਜ਼ਿਆਦਾ ਆ ਗਿਆ ਹੈ। ਨਵੀਂ ਟੈਕਨੋਲੋਜੀ, ਔਨਲਾਈਨ ਰੁਜ਼ਗਾਰ, ਡਿਜੀਟਲ ਜੀਵਨ ਹੈ ਅਤੇ ਸ਼ਹਿਰਾਂ ਦੇ ਵਧਣ ਨਾਲ ਪਿੰਡਾਂ 'ਤੇ ਵੀ ਜਿਹੜਾ ਪ੍ਰਭਾਵ ਪੈਂਦਾ। ਉਸ ਤੋਂ ਅਗਲਾ ਆ ਕਬਾਇਲੀ ਸਮਾਜ। ਇਹ ਕਿਹੜਾ ਸਮਾਜ ਹੁੰਦਾ? ਅਰਥ, ਕਬਾਇਲੀ ਸਮਾਜ ਹੁੰਦਾ ਜੋ ਜੰਗਲਾਂ, ਪਹਾੜਾਂ ਜਾਂ ਦੂਰ ਦਰਾਜ ਇਲਾਕਿਆਂ ਦੇ ਵਿੱਚ ਵੱਸਦਾ ਆ। ਇਹ ਲੋਕ ਕੀ ਨੇ? ਕੁਦਰਤੀ ਸਰੋਤਾਂ ਦੇ ਉੱਤੇ ਨਿਰਭਰ ਕਰਦੇ ਨੇ। ਟਰਾਈਬਲ ਮੀਨਸ ਆਦੀਵਾਸੀ, ਠੀਕ ਹੈ। ਕਬਾਇਲੀ ਮੀਨਸ ਆਦੀਵਾਸੀ, ਜਿਹੜੇ ਛੋਟੇ ਛੋਟੇ ਸਮੂਹਾਂ ਦੇ ਵਿੱਚ ਰਹਿੰਦੇ ਨੇ, ਠੀਕ ਹੈ। ਇਹ ਕੀ ਨੇ? ਅਵ ਦੇਖੋ, ਛੋਟੀ ਬਸਤੀ, ਛੋਟੇ ਛੋਟੇ ਸਮੂਹਾਂ ਦੇ ਵਿੱਚ ਰਹਿੰਦੇ ਨੇ, ਸਾਂਝੀ ਮਲਕੀਅਤ, ਜੀਵਨ ਅਤੇ ਸਰੋਤਾਂ ਦਾ ਸਮੂਹਕ ਉਪਯੋਗ ਕਰਦੇ ਨੇ, ਸਰਲ ਧਾਰਮਿਕ ਜੀਵਨ ਜਿਉਂਦੇ ਨੇ, ਆਪਣੀਆਂ ਜਿਹੜੀਆਂ ਕੁਦਰਤੀ ਤਾਕਤਾਂ ਦੀ ਪੂਜਾ ਕਰਦੇ ਨੇ, ਰੁੱਖਾਂ ਵਗੈਰਾ ਦੀ, ਮਾਸ ਮੱਛੀ ਜ਼ਿਆਦਾ ਖਾਂਦੇ ਨੇ, ਉੱਥੋਂ ਜੋ ਆਪਣਾ ਸ਼ਿਕਾਰ ਕਰਕੇ, ਹੈ ਨਾ। ਫਿਰ ਸਰਲ ਧਾਰਮਿਕ ਜੀਵਨ ਹੋ ਗਿਆ, ਆਪਸੀ ਏਕਤਾ, ਖੂਨ ਸੰਬੰਧੀ ਅਤੇ ਕੌਮੀ, ਯਾਨੀ ਕਿ ਜਿਸ ਸਮੂਹ ਦੇ ਵਿੱਚ ਰਹਿੰਦੇ ਨੇ ਉਸ ਦੇ ਲਈ ਮਰ ਮਿਟਣ ਨੂੰ ਤਿਆਰ ਰਹਿੰਦੇ ਨੇ, ਉਸ ਨੂੰ ਪੂਰੇ ਤਰੀਕੇ ਦੇ ਨਾਲ ਜਿਹੜਾ ਸਰਵ ਕਰਦੇ ਨੇ। ਵੱਖਰੀ ਸੱਭਿਆਚਾਰਕ ਪਹਿਚਾਣ ਹੁੰਦੀ ਹੈ ਇਹਨਾਂ ਦੇ, ਭਾਸ਼ਾ, ਰਿਵਾਜ ਅਤੇ ਨੀਚ ਨੱਚ ਗੀਤ ਜਿਹੜੇ ਵਿਲੱਖਣ ਹੁੰਦੇ ਨੇ। ਬਦਲਦਾ ਕੀ ਪਿਆ ਆ? ਸਰਕਾਰ ਦੇ ਵਿਕਾਸ ਪ੍ਰੋਗਰਾਮਾਂ ਨਾਲ ਸਿੱਖਿਆ ਦਾ ਪ੍ਰਸਾਰ ਹੁੰਦਾ ਪਿਆ। ਕਬਾਇਲੀ ਲੋਕਾਂ ਦੀ ਜਿਹੜੀ ਆ ਮੈਰਿਟ ਜਿਹੜੀ ਉਹ ਅਲੱਗ ਬਣਦੀ ਆ, ਕਬਾਇਲੀ ਲੋਕਾਂ ਨੂੰ ਜਿਹੜੀ ਛੂਟ ਦਿੱਤੀ ਜਾਂਦੀ ਹੈ, ਉਹਦੇ ਨਾਲ ਕੀ ਨੇ, ਕਬਾਇਲੀ ਲੋਕ ਵੀ ਨੌਕਰੀਆਂ ਅਤੇ ਸ਼ਹਿਰਾਂ ਦੇ ਵੱਲ ਜਾ ਰਹੇ ਨੇ। ਕੁਝ ਰਿਵਾਇਤਾਂ ਖਤਮ ਹੋ ਰਹੀਆਂ ਨੇ, ਆਪਣੀ ਸੰਸਕ੍ਰਿਤਿਕ ਪਹਿਚਾਣ ਜਿਹੜੀ ਬਚਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਕਰਦੇ ਨੇ। ਤਿੰਨਾਂ ਰੂਪਾਂ ਦੇ ਵਿੱਚ ਜੇਕਰ ਤੁਲਨਾ ਕੀਤੀ ਜਾਵੇ, ਪੱਖ ਪੇਂਡੂ ਸਮਾਜ, ਸ਼ਹਿਰੀ ਸਮਾਜ ਅਤੇ ਕਬਾਇਲੀ ਸਮਾਜ, ਠੀਕ ਹੈ। ਅਰਥ ਵਿਵਸਥਾ ਦੀ ਜੇਕਰ ਗੱਲ ਕੀਤੀ ਜਾਵੇ, ਖੇਤੀਬਾੜੀ ਆ ਪੇਂਡੂ ਸਮਾਜ ਦੇ ਵਿੱਚ, ਸ਼ਹਿਰੀ ਸਮਾਜ ਦੇ ਵਿੱਚ ਉਦਯੋਗ ਅਤੇ ਵਪਾਰ ਹੈ ਅਤੇ ਕਬਾਇਲੀ ਸਮਾਜ ਵਿੱਚ ਕੁਦਰਤੀ ਸਰੋਤ ਆ।
ਜੀਵਨ ਸ਼ੈਲੀ ਸਧਾਰਨ ਹੁੰਦੀ ਪੇਂਡੂ ਸਮਾਜ ਦੀ, ਸ਼ਹਿਰੀ ਸਮਾਜ ਦੀ ਆਧੁਨਿਕ ਤੇ ਜਟਿਲ ਹੁੰਦੀ ਆ, ਕਬਾਇਲੀ ਸਮਾਜ ਦਾ ਪਰੰਪਰਾਗਤ ਹੁੰਦੀ ਹੈ, ਠੀਕ ਹੈ। ਸਮਾਜਿਕ ਏਕਤਾ ਪੇਂਡੂ ਸਮਾਜ ਦੀ ਉੱਚੀ ਹੁੰਦੀ ਹੈ ਤੇ ਸ਼ਹਿਰੀ ਸਮਾਜ ਦੇ ਵਿੱਚ ਘੱਟ ਹੁੰਦੀ ਤੇ ਕਬਾਇਲੀ ਸਮਾਜ 'ਚ ਤੇ ਬਹੁਤ ਹੀ ਜ਼ਿਆਦਾ ਉੱਚੀ ਹੁੰਦੀ ਹੈ। ਧਰਮ ਜਿਹੜੇ ਆ ਉਹ ਰਵਾਇਤਾਂ ਦੇ ਉੱਤੇ ਹੁੰਦੀ ਹੈ, ਸ਼ਹਿਰੀ ਸਮਾਜ ਵਿੱਚ ਵਿਭਿੰਨਤਾ ਹੁੰਦੀ ਹੈ, ਕਬਾਇਲੀ ਸਮਾਜ ਦੇ ਵਿੱਚ ਕੀ ਹੁੰਦੀ ਹੈ? ਕੁਦਰਤੀ ਪੂਜਾ ਹੁੰਦੀ ਹੈ। ਬਦਲਾਵ ਦੀ ਜੇਕਰ ਗੱਲ ਕੀਤੀ ਜਾਵੇ, ਪੇਂਡੂ ਸਮਾਜ ਦੇ ਵਿੱਚ ਆਧੁਨਿਕਤਾ ਨਾਲ ਹੈ, ਸ਼ਹਿਰੀ ਸਮਾਜ ਦੇ ਵਿੱਚ ਗਲੋਬਲਾਈਜੇਸ਼ਨ ਨਾਲ ਹੈ ਤੇ ਕਬਾਇਲੀ ਸਮਾਜ ਦੇ ਵਿੱਚ ਸਰਕਾਰੀ ਹਿੱਸੇਦਾਰ ਨਾਲ ਹੈ, ਠੀਕ ਹੈ। ਨਤੀਜੇ ਦੀ ਜੇਕਰ ਗੱਲ ਕੀਤੀ ਜਾਵੇ, ਭਾਰਤੀ ਸਮਾਜ ਵਿਭਿੰਨ ਰੂਪਾਂ ਦਾ ਮਿਲਾਪ ਹੈ। ਪੇਂਡੂ, ਸ਼ਹਿਰੀ ਤੇ ਕਬਾਇਲੀ ਤਿੰਨਾਂ ਸਮਾਜ ਜਿਹੜੇ ਨੇ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਨੇ। ਵਿਕਾਸ ਦੇ ਦੇ ਨਾਲ ਤਿੰਨਾਂ ਵਿੱਚ ਬਦਲਾਵ ਆ ਰਹੇ ਨੇ, ਪਰ ਆਪਣੀ ਪਛਾਣ ਜਿਹੜੀ ਬਰਕਰਾਰ ਰੱਖਣ ਦੀ ਲੋੜ ਹੈ। ਇਹ ਵਿਭਿੰਨਤਾ ਭਾਰਤ ਦੀ unity and diversity, unity in diversity ਦੀ ਜਿਹੜੀ ਹੈ ਪਹਿਚਾਣ। ਇਹ ਸੀ ਅੱਜ ਦਾ ਸਾਡਾ ਟੌਪਿਕ। ਮੈਨੂੰ ਪੂਰੀ ਆਸ ਆ ਕਿ ਤੁਹਾਨੂੰ ਇਹ ਟੌਪਿਕ ਚੰਗੇ ਤਰੀਕੇ ਦੇ ਨਾਲ ਸਮਝ ਆ ਗਿਆ ਹੋਵੇਗਾ, ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, because ਇਸ ਚੈਨਲ ਦੇ ਉੱਤੇ ਤੁਹਾਨੂੰ G N D U related study materials, updates ਸਭ ਕੁਝ ਤੁਹਾਨੂੰ ਇਸ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਏਗਾ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਹੈ, ਕਿਸੇ ਤਰ੍ਹਾਂ ਦੀ ਸੁਜੈਸ਼ਨ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye students.